ਪੰਜਾਬ ਦੇ ਵਿੱਚ ਗੈਂਗਸਟਰਵਾਦ ਅਤੇ ਨਸ਼ਿਆਂ ਦੇ ਖਿਲਾਫ ਜੰਗ ਹੁਣ ਫੈਸਲੇ ਕੁਨ ਮੋੜ ਦੇ ਉੱਪਰ ਪਹੁੰਚ ਚੁੱਕੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਸਾਫ਼ ਸੁਨੇਹਾ ਹੈ, ਹੁਣ ਨਾ ਗੈਂਗਸਟਰ ਬਚਣਗੇ ਤੇ ਨਾ ਹੀ ਉਹਨਾਂ ਨੂੰ ਪਨਾਹ ਦੇਣ ਵਾਲੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਪੰਜਾਬ ਸਰਕਾਰ ਨੇ ਸ਼ੁਰੂ ਕੀਤੀ ਹੈ ਖਾਸ ਮੁਹਿੰਮ ਗੈਂਗਸਟਰਾਂ ਉੱਤੇ ਵਾਰ। ਇਹ ਸਿਰਫ ਕਾਰਵਾਈ ਨਹੀਂ, ਸਗੋਂ ਪੰਜਾਬ ਨੂੰ ਮੁੜ ਸੁਰੱਖਿਅਤ ਬਣਾਉਣ ਦਾ ਇੱਕ ਵਚਨ ਵੀ ਹੈ। ਡੀਜੀਪੀ ਦੇ ਮੁਤਾਬਕ ਸਾਲ 2025 ਦੇ ਵਿੱਚ ਹੁਣ ਤੱਕ 992 ਗੈਂਗਸਟਰ ਗ੍ਰਿਫਤਾਰ ਹੋ ਚੁੱਕੇ ਨੇ। ਅੰਮ੍ਰਿਤਸਰ ਦੇ ਵਿੱਚ ਸਰਪੰਚ ਕਤਲ ਅਤੇ ਮੋਹਾਲੀ ਦੇ ਵਿੱਚ ਕਬੱਡੀ ਪ੍ਰਮੋਟਰ ਦੇ ਕਤਲ ਵਰਗੇ ਸੰਵੇਦਨਸ਼ੀਲ ਮਾਮਲਿਆਂ ਨੂੰ ਮੁੱਖ ਮੰਤਰੀ ਨੇ ਖੁਦ ਮੋਨੀਟਰ ਕੀਤਾ ਹੈ। ਹੁਣ 72 ਘੰਟਿਆਂ ਦੇ ਖਾਸ ਆਪਰੇਸ਼ਨ ਦੇ ਤਹਿਤ 12,000 ਪੁਲਿਸ ਮੁਲਾਜ਼ਮ ਅਤੇ 2000 ਟੀਮਾਂ ਮੈਦਾਨ ਦੇ ਵਿੱਚ ਨੇ। ਗੈਂਗਸਟਰਾਂ ਦੇ ਨਾਲ ਨਾਲ ਉਹਨਾਂ ਨੂੰ ਸਪਲਾਇਰ, ਫਾਈਨੈਂਸਰ ਅਤੇ ਪਨਾਹਗਾਹ ਵੀ ਨਿਸ਼ਾਨੇ ਦੇ ਉੱਤੇ ਆ ਚੁੱਕੇ ਨੇ। ਆਮ ਲੋਕਾਂ ਲਈ ਟੋਲ ਫ੍ਰੀ ਨੰਬਰ 93946 93946 ਜਾਰੀ ਕਰ ਦਿੱਤਾ ਗਿਆ ਹੈ, ਜਿੱਥੇ ਸੂਚਨਾ ਦੇਣ ਵਾਲਿਆਂ ਦੀ ਪਹਿਚਾਣ ਪੂਰੀ ਤਰ੍ਹਾਂ ਨਾਲ ਗੁਪਤ ਰੱਖੀ ਜਾਵੇਗੀ। ਮੁੱਖ ਮੰਤਰੀ ਦਾ ਸਾਫ਼ ਸੰਦੇਸ਼ ਹੈ, ਪੰਜਾਬ ਪੰਜਾਬੀਆਂ ਦਾ ਹੈ, ਗੈਂਗਸਟਰਵਾਦ ਦਾ ਨਹੀਂ, ਅਤੇ ਜਦੋਂ ਤੱਕ ਪੂਰੀ ਸਫਾਈ ਨਹੀਂ ਹੁੰਦੀ, ਇਹ ਮੁਹਿੰਮ ਇਸੇ ਤਰ੍ਹਾਂ ਨਾਲ ਲਗਾਤਾਰ ਜਾਰੀ ਰਹੇਗੀ।
ਅੱਜ ਦੀ ਜਿਹੜੀ ਇਹ ਕਾਰਵਾਈ ਹੈ, ਆਪਰੇਸ਼ਨ ਪ੍ਰਹਾਰ ਦੇ ਤਹਿਤ ਜਿਹੜਾ ਹਰਜਿੰਦਰ ਨਾਮ ਦਾ ਇੱਕ ਹਾਰਡਕੋਰ ਕ੍ਰਿਮੀਨਲ ਸੀਗਾ, ਉਹਦੇ ਖਿਲਾਫ ਕੀਤੀ ਹੈਗੀ ਹੈ। ਅੱਜ ਹਮਾਰੀ ਜੋ ਸੀਆਈਏ ਪਟਿਆਲਾ ਔਰ ਐਸਐਚਓ ਬਨੂੜ ਦੀ ਜਿਹੜੀ ਟੀਮ ਹੈ, ਉਹਨਾਂ ਨੇ ਇਹਨੂੰ ਇੱਥੇ ਰੋਕਣ ਦੀ ਕੋਸ਼ਿਸ਼ ਕਰੀ। ਉਸ ਤੋਂ ਬਾਅਦ ਇਹਨੇ ਜਵਾਬੀ ਕਾਰਵਾਈ ਤੇ ਪੁਲਿਸ ਪਾਰਟੀ ਤੇ ਫਾਇਰ ਕੀਤਾ। ਪੁਲਿਸ ਪਾਰਟੀ ਨੇ ਜਵਾਬੀ ਕਾਰਵਾਈ ਕਰਦੇ ਹੋਏ ਇਹਦੇ ਤੇ ਇਹਨੂੰ ਕਾਬੂ ਕੀਤਾ, ਜਿਹਦੇ ਦੌਰਾਨ ਇਹ ਜ਼ਖਮੀ ਹੋਇਆ। ਉਸ ਤੋਂ ਬਾਅਦ ਇਹਨੂੰ ਰਜਿੰਦਰਾ ਹਸਪੀਟਲ ਐਡਮਿਟ ਕਰਾਇਆ ਗਿਆ। ਇਹਦਾ ਕਾਫੀ ਕ੍ਰਿਮੀਨਲ ਰਿਕਾਰਡ ਸੀਗਾ। 2017 ਦਾ ਜਿਹੜਾ ਕੈਸ਼ ਵੈਨ ਲੁੱਟ ਦਾ ਮਾਮਲਾ ਸੀਗਾ, ਉਹਦੇ 'ਚ ਵੀ ਇਹ ਦੋਸ਼ੀ ਸੀਗਾ। ਉਸ ਤੋਂ ਇਲਾਵਾ ਵੀ ਇਹਦੇ ਖਿਲਾਫ 302, 307 ਔਰ ਰੋਬਰੀ ਦੇ ਕਾਫੀ ਐਫਆਈਆਰ ਸੀਗੀ ਔਰ ਆਨੇ ਵਾਲੇ ਟਾਈਮ ਮੇਂ ਆਪਰੇਸ਼ਨ ਪ੍ਰਹਾਰ ਦੇ ਤਹਿਤ ਇਹੋ ਜਿਹੀ ਕਾਰਵਾਈ ਤੁਹਾਨੂੰ ਦੇਖਣ ਨੂੰ ਮਿਲੇਗੀ। ਔਰ ਮੈਂ ਇਹੀ ਮੈਸੇਜ ਯੂਥ ਨੂੰ ਦੇਣਾ ਚਾਹਾਂਗਾ। ਫਸਟ ਮੈਂ ਰਿਕੁਐਸਟ ਕਰਨਾ ਚਾਹੂੰਗਾ ਕਿ ਤੁਸੀਂ ਕੋਈ ਥੋੜੇ ਜਿਹੇ ਲਾਲਚ ਕੇ ਚੱਕਰ ਮੇਂ ਇਹਨਾਂ ਦੇ ਨਾਲ ਐਸੋਸੀਏਟ ਨਾ ਹੋ। ਤੁਸੀਂ ਕੋਈ ਮੇਨ ਸਟ੍ਰੀਮ ਮੇਂ ਆਣਾ ਚਾਹੁੰਦੇ, ਤੁਹਾਨੂੰ ਮੋਸਟ welcome ਹੈ। ਉਸ ਤੋਂ ਬਾਅਦ ਮੈਂ ਵਾਰਨਿੰਗ ਦੇਣਾ ਚਾਹੂੰਗਾ ਕਿ ਕੋਈ ਵੀ ਬੰਦਾ ਕਿਸੇ ਸ਼ਰੀਫ ਆਦਮੀ ਦੇ ਘਰੇ ਕੋਈ ਐਕਸਟੋਰਸ਼ਨ ਜਾਂ ਫਾਇਰਿੰਗ ਕਰੂਗਾ, ਇਹ ਬਿਲਕੁਲ ਲਾਊਡ ਐਂਡ ਕਲੀਅਰ ਮੈਸੇਜ ਹੈ, ਤੁਸੀਂ ਆਪਣੇ ਪੈਰਾਂ ਤੇ ਵਾਪਸ ਨਹੀਂ ਜਾਓਗੇ। Thank you sir.
ਸਾਰੇ ਮੀਡੀਆ ਦੇ ਸਾਥੀਆਂ ਨੂੰ ਮੈਂ ਦੱਸਣਾ ਚਾਹੁੰਦੀ ਹੂੰ ਕਿ ਪੰਜਾਬ ਪੁਲਿਸ ਵੱਲੋਂ ਕੱਲ ਤੋਂ ਇੱਕ 72 ਘੰਟਿਆਂ ਦਾ ਆਪਰੇਸ਼ਨ ਪ੍ਰਹਾਰ, ਜੋ ਕਿ ਆਰਗੇਨਾਈਜ਼ ਕ੍ਰਾਈਮ, ਮੇਨਲੀ ਜੋ ਗੈਂਗਸਟਰ ਰਿਲੇਟਡ ਕ੍ਰਾਈਮ ਹੈਗਾ, ਉਹਦੇ ਨਾਲ ਨਾਲ ਕੋਈ ਹੋਰ ਵੀ ਆਰਗੇਨਾਈਜ਼ ਕ੍ਰਾਈਮ ਹੈ, ਸਨੈਚਿੰਗ ਹੈ, ਚੋਰੀ ਚਾਰੀ ਵਾਲੇ ਜਿੰਨੇ ਵੀ ਆਰਗੇਨਾਈਜ਼ ਕ੍ਰਿਮੀਨਲ ਨੈਟਵਰਕਸ ਹੈ, ਉਹਨਾਂ ਦੇ ਉੱਪਰ ਇੱਕ ਵਾਰ ਜੰਗ ਰੂਪੀ ਇੱਕ ਮੁਹਿੰਮ ਛੇੜੀ ਹੈ, ਜਿਹਦਾ ਨਾਂ ਆਪਰੇਸ਼ਨ ਪ੍ਰਹਾਰ ਰੱਖਿਆ ਗਿਆ। 72 ਘੰਟਿਆਂ ਦੀ ਪੂਰੀ ਮੁਹਿੰਮ ਰਹੇਗੀ। ਫੇਜ਼ਸ ਦੇ ਵਿੱਚ ਅਸੀਂ ਕਰਦੇ ਰਹਾਂਗੇ। ਪਹਿਲਾ ਫੇਜ਼ 72 ਘੰਟਿਆਂ ਦਾ ਹੈਗਾ। ਇਹਦੇ ਵਿੱਚ ਪੂਰੇ ਹੀ ਪੰਜਾਬ ਦੇ ਵਿੱਚ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਬਹੁਤ ਜ਼ਿਆਦਾ ਫੋਰਸ ਲਾ ਕੇ ਡਿਫਰੈਂਟ ਡਿਫਰੈਂਟ ਰੇਡਿੰਗ ਪਾਰਟੀਆਂ ਕੱਢੀਆਂ ਗਈਆਂ ਸੀਗੀਆਂ ਤੇ ਬਠਿੰਡਾ ਵਿਖੇ ਵੀ ਅਸੀਂ ਟੋਟਲ ਕੱਲ 430 ਤੋਂ ਉੱਪਰ ਫੋਰਸ ਤੇ ਅੱਜ 340 ਤੇ ਤਕਰੀਬਨ ਫੋਰਸ ਟੋਟਲ। ਕੱਲ ਵੀ ਸਾਡੀ 66 ਕੇ ਤਕਰੀਬਨ ਰੇਡਿੰਗ ਪਾਰਟੀਆਂ ਜੀਓਜ਼ ਦੀ ਸੁਪਰਵਿਜ਼ਨ ਦੇ ਅੰਡਰ ਤੇ ਅੱਜ ਵੀ ਤਕਰੀਬਨ 62 ਸਾਡੀ ਰੇਡਿੰਗ ਪਾਰਟੀਆਂ ਅਸੀਂ ਕੱਢੀ ਸੀਗੀਆਂ ਤੇ ਇਹਨਾਂ ਦੀ ਸੁਪਰਵਿਜ਼ਨ ਜੀਓ ਰੈਂਕ ਦੇ ਅਧਿਕਾਰੀ ਕਰ ਰਹੇ ਸੀਗੇ, 4 ਐਸਪੀਜ਼ ਤੇ 13 ਕੇ ਤਕਰੀਬਨ ਸਾਡੇ ਡੀਐਸਪੀਜ਼ ਤੇ ਨਾਲ ਨਾਲ ਸਾਰੇ ਕੇ ਸਾਰੇ ਹੀ ਸਾਡੇ ਐਸਐਚਓਜ਼, ਚੌਕੀ ਇੰਚਾਰਜਸ, ਯੂਨਿਟ ਇੰਚਾਰਜਸ ਤੇ ਸਾਰੀ ਕੀ ਸਾਰੀ ਫੋਰਸ ਅਸੀਂ ਕੱਢੀ। ਤੇ ਅੱਜ ਜੋ ਬੀਤੇ ਡੇਢ ਦਿਨ ਹੁਣ ਤੱਕ ਹੋ ਗਿਆ ਹੈਗਾ ਇਸ ਮੁਹਿੰਮ ਨੂੰ ਚੱਲਦੇ ਹੋਏ, ਹੁਣ ਤੱਕ ਬਠਿੰਡਾ ਪੁਲਿਸ ਨੇ ਬਹੁਤ ਵਧੀਆ ਇਹਦੇ ਵਿੱਚ ਸਕਸੈਸਸ ਹਾਸਲ ਕੀਤੇ ਹੈ। 110 ਤੋਂ ਉੱਪਰ ਜੋ ਵੱਖਰੇ ਵੱਖਰੇ ਕ੍ਰਾਈਮ ਦੇ ਸਾਡੇ ਵਾਂਟਡ ਕ੍ਰਿਮੀਨਲਸ ਜਾਂ ਜੋ ਗੈਂਗਸਟਰ ਐਸੋਸੀਏਟ ਸੀਗੇ, ਉਹਨਾਂ ਨੂੰ ਫੜਿਆ ਗਿਆ ਹੈਗਾ, ਉਹਨਾਂ ਦੀ ਅਰੈਸਟ ਹੋਈ ਹੈ। ਕੁਝ ਬੰਦੇ ਇਦਾਂ ਦੇ ਵੀ ਹੈ, 30 ਕੇ ਤਕਰੀਬਨ, ਜਿਨ੍ਹਾਂ ਨੂੰ ਰਾਉਂਡ ਅਪ ਕੀਤਾ ਗਿਆ। ਕੱਲ ਵੀ ਵੈਰੀਫਿਕੇਸ਼ਨ ਕੀਤੀ ਗਈ, ਉਹਨਾਂ ਦੀ ਵੀ ਕਾਗਜ਼ੀ ਕਾਰਵਾਈ ਕੀਤੀ ਗਈ ਤੇ ਅੱਜ ਵੀ ਕੁਝ ਰਾਉਂਡ ਅਪ ਕੀਤੇ ਗਏ ਹੈ ਤੇ ਉਹਨਾਂ ਦੇ ਉੱਪਰ ਵੀ ਫਿਰ ਆਫਟਰ ਵੈਰੀਫਿਕੇਸ਼ਨ ਜੋ ਬਣਦੀ ਕਾਨੂੰਨੀ ਕਾਰਵਾਈ ਅੱਗੇ ਕੀਤੀ ਜਾਏਗੀ।